ਅਗਰ ਕਰਨਲ ਸਾਹਿਬ ਤੇ ਉਹਨਾਂ ਦਾ ਪਰਿਵਾਰ ਨਹੀਂ ਮੰਨਦਾ ਤੇ ਅਗਰ ਆਪਣੇ ਮੂਵ ਤੋਂ, ਆਪਣੇ ਸਟੈਂਡ ਤੋਂ ਨਹੀਂ ਮੂਵ ਕਰਦਾ, ਤੇ ਡੈਫੀਨੇਟਲੀ ਇਹ ਜਿਹੜਾ ਸੀਬੀਆਈ ਵੱਲ ਜਾਂਚ ਜਾ ਰਹੀ ਹੈ, ਉਹਨੂੰ ਕੋਈ ਨਹੀਂ ਰੋਕ ਸਕਦਾ। ਇੱਕ ਵਾਰ ਸੀਬੀਆਈ ਨੂੰ ਜਾਂਚ ਚਲੇਗੀ ਤੇ ਵੱਡੇ ਅਫਸਰਾਂ ਦੀ ਵੀ ਭੂਮਿਕਾ ਜਿਹੜੀ ਹੈ, ਉਹ ਵੀ ਜਾਂਚ ਦੇ ਘੇਰੇ 'ਚ ਆ ਜਾਏਗੀ ਸਰ, ਉਹਨੂੰ ਕੋਈ ਨਹੀਂ ਬਚਾ ਸਕਦਾ। ਨਾਨਕ ਸਿੰਘ ਡਾਕਟਰ ਦੇ ਬਾਰੇ ਵੀ ਸਾਰੀਆਂ ਚੀਜ਼ਾਂ ਸੀਬੀਆਈ ਨੂੰ ਫਿਰ ਡਿਟੇਲਡ ਜਿਹੜੀ ਆਪਣੀ ਇਨਵੈਸਟੀਗੇਸ਼ਨ ਕਰਨੀ ਪਏਗੀ। ਪਹਿਲੀ ਫੇਕ ਐਫਆਈਆਰ ਹੋਈ ਹੈ, ਜੱਜ ਸਾਹਿਬ ਨੇ ਪੁੱਛਿਆ, ਜਿਹੜੀ ਪਹਿਲੀ ਫੇਕ ਐਫਆਈਆਰ ਹੋਈ ਹੈ ਤੇ ਉਹਦੇ ਵਿੱਚ ਤੁਸੀਂ ਕਿਵੇਂ ਐਫਆਈਆਰ ਕਰ ਲਈ? ਉਹ ਕਹਿੰਦੇ ਢਾਬਾ ਓਨਰ ਦੇ, ਉਹ ਜਿਹੜੀ ਪਹਿਲੀ ਐਫਆਈਆਰ 15 ਮਾਰਚ ਦੀ ਹੋਈ ਹੈ, ਪ੍ਰੋਪਰ ਹਾਈ ਕੋਰਟ 'ਚ ਰੀਡ ਕੀਤੀ ਗਈ ਤੇ ਸਾਰੇ ਜਿਹੜੇ ਸਾਡੇ ਵਕੀਲ ਸਾਹਿਬਾਨ ਆ, ਸਾਰੇ ਬਹੁਤ ਹੱਸੇ ਉਹਦੇ ਵਿੱਚ, ਕਿਉਂਕਿ ਉਹਦਾ ਕਰਕਸ ਇਹੀ ਸੀ ਕਿ ਢਾਬਾ, ਅਸੀਂ ਨੇ ਪੁੱਛਿਆ ਕਿ ਤੁਸੀਂ ਢਾਬਾ ਓਨਰ ਕੋਲ ਗਏ ਸੀ ਕਿ ਢਾਬਾ ਓਨਰ ਤੁਹਾਡੇ ਕੋਲ ਆਇਆ ਸੀ? ਅਗਰ ਤੁਸੀਂ ਢਾਬਾ, ਉਹ ਕਹਿ ਰਹੇ ਢਾਬਾ ਓਨਰ ਸਾਡੇ ਕੋਲ ਆਇਆ ਸੀ ਕੰਪਲੇਨੈਂਟ ਬਣ ਕੇ, ਅਗਰ ਉਹ ਕਹਿੰਦੇ ਤੁਹਾਡੇ ਕੋਲ ਆਇਆ ਸੀ ਤੇ ਤੁਹਾਨੂੰ ਕੀ ਲੱਗਦਾ ਕਿ ਉਹ ਜਿਹੜੇ ਕੀ ਕਹਿੰਦੇ ਆ ਵਕੀਲ ਸਾਹਿਬ ਦੇ ਵਾਈਫ ਆਏ ਆ? ਤੇ ਫਿਰ ਉੱਥੇ ਉਹ ਵੀ ਗੱਲ ਹੋਈ ਕਿ ਟਾਈਮਿੰਗਸ ਕੀ ਸੀ, ਨਾਨਕ ਸਿੰਘ ਜੀ ਨੂੰ ਕਿਸ ਟਾਈਮ ਤੇ ਇਨਫੋਰਮ ਕੀਤਾ ਗਿਆ, ਉਹਦੇ ਵਿੱਚ ਵੀ ਬੜੇ ਹਾਸੇ ਪਏ ਉੱਥੇ, ਕਿਉਂਕਿ ਅਲਟੀਮੇਟਲੀ ਸਟੇਟ ਕੋਲ ਕੋਈ ਰਿਪਲਾਈ ਨਹੀਂ। ਸਟੇਟ ਇੱਕ ਗੱਲ ਕਹਿਣਾ ਚਾਹੁੰਦੀ ਸੀ, ਅਲਟੀਮੇਟਲੀ ਫਿਰ ਐਂਡ 'ਚ ਉਹਨਾਂ ਦਾ ਫੋਕਸ ਇਹੀ ਆ ਗਿਆ ਕਿ ਜੋ ਮਰਜ਼ੀ ਲੈਪਸਿਸ ਹੋਣ, ਪਰ ਆਪਾਂ ਚਾਹੁੰਦੇ ਹਾਂ ਕਿ ਇੱਕ ਮਤਲਬ ਪੀਸ ਬਣਿਆ ਰਵੇ। ਇਹ ਦੋਨੋਂ ਜਿਹੜੀ ਹੈ ਯੂਨੀਫਾਰਮ ਵਾਲੀ ਜਿਹੜੀ ਹੈ ਫੋਰਸਿਸ ਹੈ, ਡਿਸਪਲਿਨ ਫੋਰਸਿਸ ਹੈ, ਤੇ ਇਹਨਾਂ ਵਿੱਚ ਆਲਰੇਡੀ ਇੱਕ ਵੈਸਟਰਨ ਕਮਾਂਡ ਦੇ ਜਨਰਲ ਦੇ ਨਾਲ ਡੀਜੀਪੀ ਸਾਹਿਬ ਦੀ ਜਿਹੜੀ ਹੈ ਆਲਰੇਡੀ ਇੱਕ ਪ੍ਰੈਸ ਕਾਨਫਰੰਸ ਹੋ ਗਈ ਹੋਈ ਹੈ, ਪਰ ਅਲਟੀਮੇਟਲੀ ਉਹਨਾਂ ਕੋਲ ਕੋਈ ਰਿਪਲਾਈ ਨਹੀਂ ਸੀ, ਕੋਈ ਜਵਾਬ ਨਹੀਂ ਸੀ। ਤੇ ਫਿਰ ਜੱਜ ਸਾਹਿਬ ਨੇ ਇੱਕ ਬੜਾ ਮਜ਼ੇਦਾਰ ਜਿਹੜਾ ਕੁਐਸਚਨ, ਜਿਹੜਾ ਮੈਨੂੰ ਬੜਾ ਵਧੀਆ ਲੱਗਿਆ, ਜੱਜ ਸਾਹਿਬ ਦੇ ਇੱਕਦਮ, I just know how that came to the mind of the Honourable Justice Sandeep Moudgil ਜੀ। ਅੱਜ ਤੇ ਪ੍ਰੋਪਰ ਝਾੜ ਝੰਮ ਹੋਈ ਹੈ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦਾ, ਬਿਲਕੁਲ ਜਿਹੜੀ ਹੈ ਡਾਂਟਿਆ ਜੱਜ ਸਾਹਿਬ ਨੇ ਸੰਦੀਪ ਮੌਦਗਿਲ, ਜਿਹੜੀ ਬੜੇ ਬੇਬਾਕ ਡਿਸੀਜਨ ਦੇਣ ਵਾਸਤੇ ਮਸ਼ਹੂਰ ਨੇ, ਜਿਨ੍ਹਾਂ ਨੇ ਕਈ ਵਾਰ ਪੰਜਾਬ ਪੁਲਿਸ ਨੂੰ ਜਿਹੜਾ ਉਹਨਾਂ ਤੇ ਜੁਰਮਾਨੇ ਵੀ ਲਾਇਆ ਤੇ ਪਿਛਲੇ ਦਿਨ ਆਪਾਂ ਵੇਖਿਆ ਹੋਵੇਗਾ ਕਿ ਸਵਪਨ ਸ਼ਰਮਾ ਆਈਪੀਐਸ ਤੇ ਵੀ ਜੁਰਮਾਨਾ ਲਗਾਇਆ ਗਿਆ ਸੀ। ਤੇ ਅੱਜ ਉਹਨਾਂ ਨੇ ਬੜੀਆਂ ਤਿੱਖੀ ਟਿੱਪਣੀਆਂ ਕੀਤੀਆਂ। ਟਿੱਪਣੀਆਂ 'ਚ ਉਹਨਾਂ ਨੇ ਸਾਫ਼-ਸਾਫ਼ ਪੁੱਛਿਆ ਕਿ ਪੰਜਾਬ ਪੁਲਿਸ ਨੇ ਇੰਨਾ ਡਿਲੇ ਕਿਉਂ ਕੀਤਾ ਤੇ ਜਿਹੜਾ ਟਾਈਮਿੰਗਸ ਕੀ ਸੀ, ਜਿਹੜਾ ਪਹਿਲੇ ਡੀਡੀਆਰ ਜਿਹੜੀ ਟਾਈਮਿੰਗ ਸੀ, ਉੱਥੇ ਫਿਰ ਇੱਕ ਡਿਸਪਿਊਟ ਰਾਈਜ਼ ਹੋਇਆ। ਤੇ ਫਿਰ ਕਰਨਲ ਸਾਹਿਬ ਦੇ ਵਕੀਲ ਜਿਹੜੇ ਆਹਲੂਵਾਲੀਆ ਸਰ, ਉਹਨਾਂ ਨੇ ਕਿਹਾ ਕਿ ਇਹ ਜਿਹੜੀ ਐਫੀਡੇਵਿਟ ਫਾਈਲ ਹੋਇਆ ਡਾਕਟਰ ਨਾਨਕ ਸਿੰਘ ਵੱਲੋਂ, ਇਹ ਗਲਤੀਆਂ ਨਾਲ ਜਿਹੜਾ ਭਰਪੂਰ ਹੈ ਤੇ ਇਹਦੇ ਵਿੱਚ ਝੂਠੀਆਂ ਚੀਜ਼ਾਂ ਜਿਹੜੀਆਂ ਉਹ ਦਿੱਤੀਆਂ ਗਈਆਂ। ਤੇ ਉਹਨਾਂ ਦੇ ਰਿਲੇਸ਼ਨ 'ਚ ਉਹ ਕਹਿੰਦੇ ਆਪਾਂ ਵੀ ਕਾਊਂਟਰ ਜਿਹੜਾ ਇੱਕ ਐਫੀਡੇਵਿਟ, ਇਹਨੂੰ ਕੱਟਣ ਵਾਸਤੇ ਜਿਹੜਾ ਐਫੀਡੇਵਿਟ ਨਾਨਕ ਸਿੰਘ ਜੀ ਨੇ ਫਾਈਲ ਕੀਤਾ, ਉਹਦੇ ਵਿਰੋਧ 'ਚ ਇੱਕ ਹੋਰ ਐਫੀਡੇਵਿਟ ਅੱਜ ਲੰਚ ਟਾਈਮ ਤੱਕ ਉਹਨਾਂ ਨੇ ਫਾਈਲ ਕਰ ਦੇਣਾ ਸੀ, ਜੋ ਉਹਨਾਂ ਨੇ ਜੱਜ ਸਾਹਿਬ ਸਾਹਮਣੇ ਕਿਹਾ। ਤੇ ਮੈਂ ਕਹਿਣਾ ਚਾਹਾਂਗਾ ਕਿ ਇਹ ਜਿਹੜੀ ਜਾਂਚ ਹੈ, ਸੀਬੀਆਈ ਜਾਂਚ ਵੱਲ ਜਾ ਰਹੀ ਹੈ। ਅਗਰ ਕਰਨਲ ਸਾਹਿਬ ਤੇ ਉਹਨਾਂ ਦਾ ਪਰਿਵਾਰ ਅਗਰ ਨਹੀਂ ਮੰਨਦਾ ਤੇ ਅਗਰ ਆਪਣੇ ਮੂਵ ਤੋਂ, ਆਪਣੇ ਸਟੈਂਡ ਤੋਂ ਨਹੀਂ ਮੂਵ ਕਰਦਾ, ਤੇ ਡੈਫੀਨਿਟਲੀ ਇਹ ਜਿਹੜਾ ਸੀਬੀਆਈ ਵੱਲ ਜਾਂਚ ਜਾਰੀ ਹੈ, ਉਹਨੂੰ ਕੋਈ ਨਹੀਂ ਰੋਕ ਸਕਦਾ। ਇੱਕ ਵਾਰ ਸੀਬੀਆਈ ਨੂੰ ਜਾਂਚ ਚਲੇਗੀ ਤੇ ਵੱਡੇ ਅਫਸਰਾਂ ਦੀ ਵੀ ਭੂਮਿਕਾ ਜਿਹੜੀ ਹੈ, ਉਹ ਵੀ ਜਾਂਚ ਦੇ ਘੇਰੇ 'ਚ ਆ ਜਾਏਗੀ ਸਰ, ਉਹਨੂੰ ਕੋਈ ਨਹੀਂ ਬਚਾ ਸਕਦਾ। ਨਾਨਕ ਸਿੰਘ ਡਾਕਟਰ ਦੇ ਬਾਰੇ ਵੀ ਸਾਰੀਆਂ ਚੀਜ਼ਾਂ ਸੀਬੀਆਈ ਨੂੰ ਫਿਰ ਡਿਟੇਲਡ ਜਿਹੜੀ ਆਪਣੀ ਇਨਵੈਸਟੀਗੇਸ਼ਨ ਕਰਨੀ ਪਏਗੀ ਸਰ।